ਓਕੇ, ਕੁਝ ਪੱਤਰਕਾਰ ਭਰਾਵਾਂ ਨੇ ਪੁੱਛਿਆ ਸੀਗਾ ਵੀ ਤੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ। ਚਲੋ ਆਹ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ, ਇਹਦੇ ਲਈ ਤਾਂ ਅਸੀਂ ਮਰਨ ਮਿਟਣ ਨੂੰ ਤਿਆਰ ਹਾਂ, ਹਨਾ। ਪੰਜਾਬ ਦੀ ਕੋਈ ਅਸੀਂ ਇੱਕ ਲੜਾਈ ਨਹੀਂ ਲੜਦੇ ਸੀ, ਹਰ ਇੱਕ ਮੁੱਦੇ ਤੇ ਲੜਾਈ ਲੜ ਰਹੇ ਹਾਂ। ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜਿਹੇ ਮੁੱਦਾ ਉਠਾਇਆ ਸੀਗਾ, ਉਹ ਆਪਣਾ ਇਮੀਗ੍ਰੇਸ਼ਨ ਵਾਲਾ, ਏਜੰਟਾਂ ਵਾਲਾ, ਹਨਾ, ਕਹਿੰਦੇ ਵੀ ਬਾਈ ਤੂੰ ਹੁਣ ਜੇਲ੍ਹ ਚੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਵੀ ਡਰ ਤਾਂ ਨਹੀਂ ਗਿਆ ਜਾਂ ਘਬਰਾ ਤਾਂ ਨਹੀਂ ਗਿਆ। ਮੈਂ ਉਹ ਦੱਸਦਾ, ਜਿਨ੍ਹਾਂ ਨੇ ਪੰਜਾਬ ਦਾ ਕਰੋੜਾਂ ਰੁਪਈਆ ਖਾਧਾ, ਲੱਖਾਂ ਰੁਪਈਆ ਖਾਧਾ ਆ। ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ, ਹੁਣ ਅਸੀਂ ਇੱਧਰ ਥੋੜ੍ਹਾ ਸਾਡਾ ਧਿਆਨ ਹੈ ਇਹ ਅੰਦੋਲਨ ਵੱਲ, ਇਹ ਲੜਾਈ ਜਿੱਤਣ ਵੱਲ। ਮੈਂ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇਗੇ, ਜਿਨ੍ਹਾਂ ਨੇ ਲੱਖਾਂ ਰੁਪਈਆ, ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗ ਗਈ, 35 ਲੱਖ ਰੁਪਈਆ ਹਨਾ ਉਹਦਾ, 35 ਲੱਖ ਦੇ ਵਿੱਚੋਂ ਅੱਜ ਹੀ ਮੈਂ ਉਹਦੇ ਨਾਲ ਤਾਂ ਪਰਚਾ ਦਰਜ ਕਰਵਾਇਆ। ਮੈਂ ਡੀਐਸਪੀ ਨੂੰ ਕਹਿਤਾ ਸੀਗਾ, ਮੈਂ ਕਿਹਾ ਵੀ ਜਾਂ ਤਾਂ ਤੇ ਪਰਚਾ ਦਰਜ ਕਰਕੇ 10 ਦਿਨਾਂ ਦੇ ਵਿੱਚ ਇਹਦੇ ਪੈਸੇ ਦਵਾ। ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲਓ। ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ ਕੱਲੇ ਆਪਣਾ ਜ਼ਿਲ੍ਹੇ ਦਾ, ਕੱਲੇ ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ, ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਲੂਸ ਕੱਢਣਾ ਇਦੂੰ ਵੱਡਾ। ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ, ਜਾਂ ਤਾਂ ਲੋਕਾਂ ਦੇ ਉਮੀਦ ਕਰੋ ਪੈਸੇ ਮੋੜ ਦੇਣ ਵਾਪਸ, ਜਿਨ੍ਹਾਂ ਜਿਨ੍ਹਾਂ ਤੁਸੀਂ ਲੈਤੇ ਨੇਗੇ। ਨਹੀਂ ਹੁਣ ਇਹ ਹਿਸਾਬ ਲਾ ਲਓ ਵੀ ਪਹਿਲਾਂ ਨਾਲੋਂ ਵੱਡਾ ਗਿੱਧਾ ਪਊ ਤੇ ਪਹਿਲਾਂ ਨਾਲੋਂ ਵੱਧ ਜਲੂਸ ਨਿਕਲੂਗਾ। ਪ੍ਰਸ਼ਾਸਨ ਨੂੰ ਮੈਂ ਇੱਕ ਵਾਰ, ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ, ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਜਾਂ ਇਹਨਾਂ ਤੋਂ ਇੰਨਾ ਪੈਸਾ ਲੈਣਾ ਜੀ, ਇਹਦੇ ਤੇ ਜ਼ਿਆਦਾ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਨੇਗੇ ਹਨਾ ਅਗਲੇ ਲੈਣ ਵਾਲੇ। ਉਹ ਡੀਐਸਪੀ ਨੂੰ, ਐਸਐਚਓ ਨੂੰ, ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਹਾ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ, ਪਰਚਾ ਦਰਜ ਕਰਕੇ ਵੀ ਇਹ ਤੋਂ ਪੈਸੇ ਵਾਪਸ ਕਰਵਾਓ, ਨਾਲੇ 420 ਦਾ ਜਿਹੜੇ ਜਿਹੜੇ ਧਾਰਾਵਾਂ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਸੁੱਟੋ, ਨਹੀਂ ਤਾਂ। ਤੇ ਇਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਹੱਲ ਹੋਊਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਿਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ, ਇਹਦੀ ਮੈਂ ਜੜ ਪੱਟ ਕੇ ਹਟਣੀ ਹੈ, ਜੜ ਖਤਮ ਕਰਕੇ ਹਟਣੀ ਹੈ। ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ, ਸਾਡਾ ਨੌਜਵਾਨ ਸਾਡੇ ਲਈ, ਸਾਡੇ ਨੌਜਵਾਨਾਂ ਦੀ ਲੜਾਈ ਲੜ ਰਿਹਾ ਹੈ, ਕਿਉਂਕਿ ਸਾਡਾ ਪੰਜਾਬ ਆ ਜਿਹੜਾ ਵਿਹਲਾ ਹੋ ਗਿਆ। ਸਾਡੇ 20, ਬਾਪੂ ਜੀ, ਇਹ ਤੁਹਾਨੂੰ ਮੈਂ ਗੱਲ ਦੱਸਦਾ, ਇਹ ਨਾ ਮੈਂ ਇਹ ਬੜਾ ਇਹ ਚੀਜ਼ ਬਾਰੇ ਸਮਝਿਆ, 20,000 ਰੁਪਏ ਦਾ ਕੰਮ 20-30 ਲੱਖ 'ਚ ਕਰ ਰਹੇ ਨੇ ਇਹ ਲੋਕ। ਫਰਜ਼ ਕਰੋ ਤੁਸੀਂ ਪੈਸਾ ਕਮਾਉਣਾ, 1 ਲੱਖ ਰੁਪਏ ਕਮਾ ਲਓ ਯਾਰ, 1 ਲੱਖ ਰੁਪਏ ਬਾਈ ਕਿੱਡੀ ਵੱਡੀ ਕਮਾਈ ਆ। ਆਪਾਂ ਇੱਕ ਚੀਜ਼ ਦੇਖੋ, ਆਪਾਂ ਖੇਤੀ ਕਰਨ ਵਾਲੇ ਬੰਦੇ ਆ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ, ਆਪਾਂ ਨੂੰ ਕਿੰਨਾ ਕੁ ਬਚਦਾ ਫਸਲਾਂ ਚੋਂ? ਇਹ ਬੰਦੇ ਰੋਜ਼ ਦਾ ਰੋਜ਼ 1-1 ਕਰੋੜ ਰੁਪਈਆ, ਐਡੀ ਵੱਡੀ ਇਹ ਬੰਦੇ ਕਮਾਈ ਕਰ ਰਹੇ ਨੇ। ਲੀਡਰਾਂ ਨੂੰ, ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ, ਚੈਨਲਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ। ਹਰ ਇੱਕ ਬੰਦਾ ਜਿਹੜੇ ਚੈਨਲਾਂ ਤੇ, ਵੱਡੇ ਚੈਨਲਾਂ ਤੇ ਮਸ਼ਹੂਰੀਆਂ ਨਹੀਂ ਆਉਂਦੀਆਂ, ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਨਾ, ਜਿਹੜੇ ਚੈਨਲਾਂ ਦੇ ਉੱਪਰ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਨੇਗੇ। ਇਹ ਮਾਫੀਆ ਦੀ ਜੜ ਪੱਟਣੀ ਹੈ ਜੇ ਤੁਸੀਂ ਕੰਮ ਕਰਨਾ ਤਾਂ। ਜੇ ਸਾਡੇ ਨੌਜਵਾਨਾਂ ਨੂੰ ਵਿਦੇਸ਼ ਫਿਰ ਵੀ ਜਾ ਰਹੇ ਨੇ, ਉਹਨਾਂ ਨੇ ਨਹੀਂ ਰਹਿੰਦੇ, ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਆਪਦੇ ਪੰਜਾਬ ਦੇ ਵਿੱਚ ਕੰਮ ਕਰੋ, ਪਰ ਫਿਰ ਵੀ ਇਹ ਜੇ ਲੈਣਾ ਤਾਂ 50,000 ਰੁਪਏ ਦੇ ਵਿੱਚ ਵੀਜ਼ਾ ਲੱਗਦਾ, ਵੱਧ ਤੋਂ ਵੱਧ 10-20 ਹਜ਼ਾਰ ਦਾ ਕੰਮ ਆ ਤੇ 20-30 ਹਜ਼ਾਰ ਰੁਪਏ ਕਮਾ ਲਿਆ ਕਰੋ। ਇਹ ਮਾਫੀਆ ਜੇ ਇਹ ਨਾ ਸੁਧਰਿਆ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ, ਕਿਉਂਕਿ ਸਰਕਾਰਾਂ ਦੀ ਇਹਦੇ ਵਿੱਚ ਮਿਲੀ ਭੁਗਤੀ ਹੈ। ਕਿਸੇ ਨੇ ਅੱਜ ਤੱਕ ਇਹ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ। ਇਹ ਪਤਾ ਬਈ ਕਿਉਂ ਨਹੀਂ ਬੋਲਦੇ ਸਰਕਾਰੀ ਬੰਦੇ, ਸਰਕਾਰਾਂ ਕੋਈ ਕਾਰਵਾਈ ਕਿਉਂ ਨਹੀਂ ਕਰਦੀਆਂ?
ਇਹ ਨਸ਼ੇ ਤੋਂ ਵੱਡਾ ਮਾਫੀਆ ਹੈ। ਤੁਸੀਂ ਇਹ ਹਿਸਾਬ ਲਾ ਲਓ ਵੀ 1-1 ਕਰੋੜ ਰੁਪਇਆ ਬੰਦਾ ਰੋਜ਼ ਕਮਾ ਰਿਹਾ। ਜਿਹੜਾ ਬੰਦਾ ਹੁਣ 1 ਕਰੋੜ ਰੁਪਇਆ ਕਮਾ ਰਿਹਾ, ਉਹ ਜੇ ਸਰਕਾਰ ਨੂੰ 20 ਲੱਖ ਰੁਪਏ ਦੇ ਦੂ ਤਾਂ ਵਿੱਚੋਂ ਕੀ ਮਰਦਾ ਉਹ? ਤਾਂ ਇਹ ਮਾਫੀਆ ਤੇ ਨਹੀਂ ਸੀ ਬੰਦਾ ਕੋਈ ਬੋਲੇ। ਕਰਕੇ ਇਹਦੀ ਜੜ ਪੱਟਣੀ ਹੈ ਤੇ ਜੜ ਪੱਟ ਕੇ ਹਟਾਂਗੇ। ਗੁਰੂ ਮਹਾਰਾਜ ਦੀ ਐਸੀ ਕਿਰਪਾ ਰਹੀ ਹੈ, ਲੋਕਾਂ ਦੇ ਸਾਹਮਣੇ ਸੱਚ ਦੁੱਧ ਦਾ ਦੁੱਧ, ਸੱਚ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਇਆ। ਸਭ ਨੂੰ ਮੈਂ ਹਿੱਕ ਤਾਣ ਕੇ ਇਹ ਗੱਲ ਕਹੀ ਸੀ ਕਿ ਸਾਰੇ ਲੋਕਾਂ ਦੇ ਵਿੱਚ ਵੀ ਆਹ ਤਾਂ ਕੀ ਤੇ ਅੱਜ ਤੱਕ ਜਿਹੜਾ ਜਦੋਂ ਦਾ ਮੈਂ ਇਹ ਕਿਸਾਨੀ ਦਾ ਜਾਂ ਲੋਕਾਂ ਦਾ ਝੰਡਾ ਚੱਕਿਆ, ਕੋਈ ਸਾਬਤ ਕਰ ਦੇ ਵੀ ਕਿਸੇ ਤੋਂ 5 ਰੁਪਏ ਲੈਤੇ ਹੋਣ। ਠੀਕ ਹੈ ਨਾ ਗੱਲ? ਇਹ ਚੀਜ਼ ਹੁੰਦੀ ਹੈ, ਤਾਂ ਕਰਕੇ ਇੱਥੇ ਤੱਕ ਲੋਕਾਂ ਨੇ ਤਾਂ ਇਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਥ ਦਿੱਤਾ, ਪਰ ਲੋਕਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦਾ। ਹੁਣ ਮੇਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹ ਲੋਕਾਂ ਨੇ ਵਧਾਤੀਆਂ। ਮੇਰੀਆਂ ਕਹਿਤੀਆਂ ਵੀ ਤੂੰ ਭਾਨੇ ਲੜ, ਅਸੀਂ ਤੇਰੇ ਨਾਲ ਆ, ਇਹ ਮਾਫੀਆ ਦੀ ਜੜ ਪੱਟ, ਇਹ ਮਾਫੀਆ ਦੀ ਨਹੀਂ, ਪੰਜਾਬ ਦੀ ਹਰ ਇੱਕ ਲੜਾਈ ਲੜ। ਇਸ